ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ J S D Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੀ, ਮਤਲਬ ਜਿਨ੍ਹਾਂ ਨੇ ਆਪਣੀ ਲਾਈਫ ਵਿੱਚ ਬਹੁਤ ਸਟਰਗਲ ਕੀਤਾ ਹੈ ਤੇ ਗਰੀਬੀ ਦੇ ਕਾਰਨ ਉਹ ਉੱਚੇ ਨਹੀਂ ਉੱਠ ਸਕੇ, ਪਰ ਉਹਨਾਂ ਦੇ ਕੁਝ ਖੁਆਬ ਸੀ ਜਿਨ੍ਹਾਂ ਨੂੰ ਉਹਨਾਂ ਨੇ ਦੱਬ ਕੇ ਅੱਜ ਇਸ ਮੁਕਾਮ ਤੇ ਹੈ ਕਿ ਅੱਜ ਆਪਦੀ ਲਾਈਫ 'ਚ ਆਪਣਾ ਨਾਮ ਬਣਾ ਚੁੱਕੇ ਆ, ਪਰ ਬਹੁਤ ਸਟਰਗਲ ਕੀਤਾ ਹੈ। ਤੇ ਅਸੀਂ ਗੱਲਬਾਤ ਕਰਦੇ ਹਾਂ ਜੀ ਸਰਦਾਰ ਜਰਨੈਲ ਸਿੰਘ ਜੀ ਨਾਲ। ਤਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਜੀ J S D media Punjab ਦਾ ਧੰਨਵਾਦ ਕਰਦੇ ਹਾਂ ਅਸੀਂ, ਬਹੁਤ ਬਹੁਤ ਸਵਾਗਤ ਹੈ ਇਹਨਾਂ ਦਾ, ਸਾਡੇ ਨਾਲ ਰੂਬਰੂ ਹੋਏ ਨੇ ਤੇ ਹਾਂਜੀ।
ਤੇ ਸਰ, ਮੈਂ ਜਾਣਨਾ ਚਾਹਾਂਗੀ ਕਿ ਤੁਸੀਂ ਐਜ਼ ਅ ਰਾਈਟਰ ਹੋ, ਮਤਲਬ ਤੁਸੀਂ ਦੱਸਿਆ ਕਿ ਤੁਹਾਡਾ ਮਤਲਬ ਜਦੋਂ ਤੁਸੀਂ ਬਚਪਨ 'ਚ ਸੀ ਤੁਹਾਡੇ ਬੜੇ ਸ਼ੌਂਕ ਸੀਗੇ, ਪਰ ਤੁਸੀਂ ਗਰੀਬੀ ਦੇ ਕਾਰਨ ਅੱਗੇ ਨਹੀਂ ਵੱਧ ਸਕੇ ਸੀ। ਤਾਂ ਤੁਸੀਂ ਸਾਨੂੰ ਦੱਸੋ ਕਿ ਤੁਹਾਡਾ ਕੀ ਸੁਪਨਾ ਸੀ, ਤਾਂ ਕਿਹੜੀਆਂ ਮਜਬੂਰੀਆਂ ਕਰਕੇ ਤੁਸੀਂ ਅੱਜ ਉੱਥੇ ਹੀ ਰਹਿ ਗਏ ਹੋ ਤੇ ਅੱਗੇ ਨਹੀਂ ਵੱਧ ਸਕੇ?
ਮਜਬੂਰੀ ਜੀ, ਇਹ ਪਿੰਡਾਂ ਦੇ ਵਿੱਚ ਕਾਰਨ ਹੁੰਦੇ ਆ ਜੀ, ਇਹ ਇਕੱਲੇ ਸੀਗੇ, ਮਾਂ ਬਾਪ ਦੇ ਇਕੱਲੇ ਬੇਟੇ ਸੀ, ਜਾਂ ਉਹ ਤੋਂ ਬਾਅਦ ਮੇਰਾ ਬ- ਛੋਟਾ ਭਰਾ ਬਹੁਤ ਛੋਟਾ ਸੀ ਮੇਰੇ ਤੋਂ, ਇਸ ਕਰਕੇ ਮਾਤਾ ਗੁਜ਼ਰ ਗਈ ਪਹਿਲਾਂ, ਸਾਰੀ ਜਿਹੜੀ ਸੀਗੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਪੈ ਗਈ। ਇਸ ਵਿੱਚ ਲਾਈਨ ਦੇ ਵਿੱਚ ਮੈਂ ਨਹੀਂ ਪੈ ਸਕਿਆ, ਸ਼ੌਕ ਸੀਗਾ। ਹੁਣ ਮੈਨੂੰ ਦਸ ਪੰਦਰਾਂ ਸਾਲ ਤੋਂ, ਮੈਂ ਦਸ ਸਾਲ ਹੋ ਗਏ ਭੰਵਰਾ ਜੀ ਨਾਲ ਜੁੜੇ ਨੂੰ, ਇਸ ਕਰਕੇ ਹੁਣ ਅਸੀਂ ਥੋੜ੍ਹਾ ਜਿਹਾ ਇਹਨਾਂ ਦੇ ਨਾਲ ਜੁੜ ਕੇ ਮੈਨੂੰ ਥੋੜ੍ਹੇ ਜਿਹੇ ਗੀਤ ਗੂਤ ਦੇ ਲਿਖਣ ਦੇ ਸ਼ੌਕ ਹੋਏ ਜਾਂ ਅੱਗੇ ਮੌਕਾ ਮਿਲਿਆ। ਇਸ ਕਰਕੇ ਹੁਣ ਅਸੀਂ ਥੋੜ੍ਹਾ ਜਿਹਾ ਗਰੀਬੀ ਕਾਰਨ ਪਹਿਲਾਂ ਨਹੀਂ ਉੱਠ ਸਕੇ ਤਾਂ।
ਤੇ ਸਰ, ਮਤਲਬ ਤੁਸੀਂ ਪਹਿਲਾਂ ਜਿੱਦਾਂ ਤੁਸੀਂ ਦੱਸਿਆ ਕਿ ਉਸ ਟਾਈਮ ਗਰੀਬੀ ਸੀ, ਤੁਸੀਂ ਆਪਦਾ ਮਤਲਬ ਕੋਈ ਨਾਮ ਨਹੀਂ ਬਣਾ ਸਕੇ ਸੀ, ਤੇ ਫਿਰ ਤੁਸੀਂ ਜਿਹੜੀ ਆਪਣੀ ਸਿੰਗਿੰਗ, ਜਿਹੜਾ ਆਪਣਾ ਸ਼ੌਂਕ ਸੀ, ਤੁਸੀਂ ਉਹਨੂੰ ਦਬਾਤਾ ਸੀ, ਤੇ ਫਿਰ ਉਸ ਤੋਂ ਬਾਅਦ ਤੁਸੀਂ ਕੀ ਕੰਮ ਕਰਨਾ ਸ਼ੁਰੂ ਕਰਤਾ?
ਨਹੀਂ ਬਣਾ ਸਕੇ ਜੀ। ਮੈਂ ਜੀ ਮਿਸਤਰੀ ਦਾ ਕੰਮ ਕਰਦੇ, ਰਾਜ ਮਿਸਤਰੀ ਦਾ। ਰਾਜ ਮਿਸਤਰੀ ਦੇ ਕੰਮ ਦੇ ਨਾਲ ਨਾਲ ਫਿਰ ਸਾਨੂੰ ਇਹਨਾਂ ਦੇ ਨਾਲ ਸੰਪਰਕ ਹੋਇਆ। ਇਹ ਵੀ ਮਿਸਤਰੀ ਸੀਗੇ, ਇਹ ਤਾਂ ਹੁਣ ਹਟ ਗਏ, ਮੈਂ ਹਜੇ ਵੀ ਕੰਮ ਕਰਦਾ। ਇਸ ਕਰਕੇ ਸ- ਬਹੁਤਾ ਨਹੀਂ ਟਾਈਮ ਮਿਲਿਆ ਅਤੇ ਹੁਣ ਅਸੀਂ ਇਹਦੇ ਨਾਲ ਜੁੜੇ ਹੋਏ ਹਾਂ ਭੰਵਰਾ ਜੀ ਨਾਲ, ਅਤੇ ਹੋਰ ਵੀ ਸਾਡੇ ਗੀਤ ਲਿਖੇ ਪਏ ਨੇ, ਉਹ ਵੀ ਸਾਡੇ ਆਉਣਗੇ ਗੀਤ ਅਗਲੇ ਕਿਸ਼ਤਾਂ ਦੇ ਵਿੱਚ।
ਤੇ ਸਰ, ਤੁਸੀਂ ਤਾਂ ਅ, ਮਤਲਬ ਤੁਸੀਂ ਅ, ਗਾਉਣ ਦਾ ਸ਼ੌਂਕ ਰੱਖਦੇ ਸੀਗੇ, ਪਰ ਤੁਸੀਂ ਦਸ ਪੰਦਰਾਂ ਸਾਲ ਤੋਂ ਕਹਿ ਰਹੇ ਹੋ ਕਿ ਤੁਸੀਂ ਗਾਣੇ ਲਿਖ ਰਹੇ ਸੀ, ਤੇ ਫਿਰ ਤੁਹਾਡਾ ਉਹ ਪਹਿਲਾ ਕਿਹੜਾ ਗਾਣਾ ਸੀ ਜਿਹੜਾ ਤੁਸੀਂ ਲਿਖਿਆ? ਤੁਸੀਂ ਮਤਲਬ ਗਾ ਗਾਉਣਾ ਚਾਹੁੰਦੇ ਸੀ, ਪਰ ਫਿਰ ਤੁਸੀਂ ਬਾਅਦ 'ਚ ਲਿਖਣਾ ਸ਼ੁਰੂ ਕਰਤਾ, ਤੇ ਉਸ ਤੋਂ ਬਾਅਦ ਜਦੋਂ ਤੁਸੀਂ ਗਾਣਾ ਮਤਲਬ ਪਹਿਲਾਂ ਕੋਈ ਲਿਖਿਆ ਤਾਂ ਉਹ ਜਿਹੜਾ ਕਿਸੇ ਸਿੰਗਰ ਦੁਆਰਾ ਗਾਇਆ ਗਿਆ, ਤਾਂ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਉਹ ਗਾਣਾ ਕਿਹੜਾ ਸੀ?
ਉਹ ਜੀ ਗਾਣਾ ਸੀਗਾ ਜੀ, ਅਸੀਂ ਮਿਲਣ ਨੂੰ ਵੀ ਰਹਿ ਗਏ ਮਿੱਤਰਾ, ਗਾਣਾ ਗਾਣਾ ਸੀ ਸਾਡਾ, ਭੰਵਰਾ ਜੀ ਨੇ ਗਾਇਆ ਵਾ ਸਾਡਾ। ਦੋ ਚਾਰ ਹੋਰ ਗਾਣੇ ਪਏ ਨੇ, ਉਹ ਵੀ ਅਸੀਂ ਰੂਬਰੂ ਕਰਾਂਗੇ ਸਾਰੇ ਵਿੱਚ।
ਤੇ ਬਹੁਤ ਹੀ ਵਧੀਆ। ਤੇ ਸਰ, ਮੈਂ ਜਾਣਨਾ ਚਾਹਾਂਗੀ ਕਿ ਉਹ ਕਿਹੜਾ ਗਾਣਾ ਸੀ ਜਿਹੜਾ ਤੁਹਾਡੀ ਆਪਣੀ ਫੀਲਿੰਗ ਸੀ ਤੇ ਪਰ ਤੁਸੀਂ ਗਾਣੇ ਦੇ ਜ਼ਰੀਏ ਬਿਆਨ ਕਰਤੀ? ਜਿੱਦਾਂ ਕੋਈ ਵੀ ਗਾਣਾ ਹੁੰਦਾ, ਉਹਦੇ ਪਿੱਛੇ ਕੋਈ ਨਾ ਕੋਈ ਸਟੋਰੀ ਹੁੰਦੀ, ਕੋਈ ਮੈਸੇਜ ਹੁੰਦਾ ਹੈ, ਤਾਂ ਉਹ ਕਿਹੜਾ ਗਾਣਾ ਸੀ ਜਿਹਦੇ ਵਿੱਚ ਤੁਸੀਂ ਆਪਣੀ ਸਟੋਰੀ ਬਿਆਨ ਕੀਤੀ ਆ ਤੇ ਤੁਸੀਂ ਉਹ ਕਿਸੇ ਮਤਲਬ ਜਿਵੇਂ ਕ- ਕਿਸੇ ਸਿੰਗਰ ਨੂੰ ਗਾਉਣ ਲਈ ਲਿਖ ਕੇ ਦਿੱਤਾ, ਉਹ ਕਿਹੜਾ ਗਾਣਾ ਸੀ?
ਇੱਕ ਤਾਂ ਜੀ ਮੈਂ ਦਿੱਤਾ ਲਿਖ ਕੇ ਇਹਨਾਂ ਨੂੰ ਗਾਣਾ ਜੀ, ਜਿਹੜੇ ਆਪਣੇ ਮਿਲਣ ਨੂੰ ਵੀ ਗਿਆ ਮਿੱਤਰਾ। ਇੱਕ ਮੇਰਾ ਲਿਖਿਆ ਪਿਆ ਜੀ, ਮੇਰੇ ਘਰ ਵਾਲੀ ਸੁਰਗਵਾਸ ਹੋ ਗਈ ਸੀ, ਮੈਂ ਉਹਦੇ ਉੱਤੇ ਇੱਕ ਗਾਣਾ ਲਿਖਿਆ ਵਾ।
ਵੀ ਮੇਰੇ ਨਾਲ ਉਹਦਾ ਵਿਛੋੜਾ ਪੈ ਗਿਆ। ਉਸ ਤਰ੍ਹਾਂ ਮੈਂ ਵਿਛੋੜੇ ਦੇ ਵਿੱਚ ਉਹਦਾ ਗਾਣਾ ਇੱਕ ਸਾਡਾ ਲਿਖਿਆ ਪਿਆ ਵਾ, ਉਹ ਵੀ ਅਸੀਂ ਦੇਖਾਂਗੇ, ਇਹਨਾਂ ਨੂੰ ਕਰਾਂਗੇ।
ਤੇ ਸਰ, ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਹੈ ਪ੍ਰੈਜ਼ੈਂਟ ਟਾਈਮ?
ਮੇਰੇ ਦੋ ਬੇਟੇ ਆ ਜੀ, ਇੱਕ ਮੇਰੀ ਬੇਟੀ ਸੁਰਗਵਾਸ ਹੋ ਗਈ ਅਤੇ ਬਾਕੀ ਮੇਰੀ ਫੈਮਿਲੀ, ਮੇਰੀ ਜਿਹੜੀ ਮਿਸਿਜ਼ ਜੀ ਉਹ ਵੀ ਚੜ੍ਹਾਈ ਕਰਕੇ ਪੰਜ ਸਾਲ ਹੋ ਗਏ। ਹਾਂਜੀ, ਹੁਣ ਮੇਰਾ ਮੈਂ ਇੱਕ ਛੋਟੇ ਬੇਟੇ ਨਾਲ ਰਹਿੰਦਾ ਵਾਂ, ਇੱਕ ਬੇਟਾ ਮੇਰਾ ਬਾਹਰ ਆ, ਇੱਕ ਮੇਰਾ ਪੋਤਾ ਬਾਹਰ ਆ ਜੀ।
ਤੇ ਤੁਹਾਡੇ ਮਤਲਬ ਬੱਚਿਆਂ ਦਾ ਤੇ ਤੁਹਾਡੇ ਪੋਤੇ ਪੋਤਿਆਂ ਦਾ ਕੀ ਰਿਸਪੌਂਸ ਹੈ ਕਿ ਤੁਸੀਂ ਐਸ ਏਜ ਵਿੱਚ ਗਾਣੇ ਲਿਖ ਰਹੇ ਹੋ, ਤਾਂ ਉਹ ਕੀ ਤੁਹਾਨੂੰ ਵਧੀਆ ਸਪੋਰਟ ਕਰਦਾ ਕਿ ਤੁਹਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਨਹੀਂ, ਸਪੋਰਟ ਵੀ ਕਰਦੇ ਆ ਜੀ, ਵੈਸੇ ਕਈ ਵਾਰੀ ਮਨਾ ਵੀ ਕਰ ਦਿੰਦੇ ਆ ਵੀ ਤੂੰ ਕੀ ਕਰਨਾ ਵਾ। ਹੁਣ ਸੌ ਤਾਂ ਸਪੋਰਟ ਵੀ ਕਰਨ ਲੱਗ ਗਏ, ਚੱਲ ਕੋਈ ਗੱਲ ਨਹੀਂ, ਕਹਿੰਦੇ ਚਲੇ ਜਾਇਆ ਕਰ, ਕੋਈ ਗੱਲ ਨਹੀਂ, ਕਿਉਂਕਿ ਮੈਂ ਤਾਂ ਹੁਣ ਫਰੀ ਹਾਂ, ਬੱਚੇ ਵਿਆਹੇ ਹੋਏ ਆ, ਕੋਈ ਗੱਲ ਨਹੀਂ, ਸ਼ੌਕ ਨੇ ਕੰਮ ਕਰੀਦਾ, ਸ਼ੌਕ ਨਹੀਂ ਇਹ ਕੰਮ ਕਰੀਦਾ। ਉੱਧਰ ਵੀ ਸ਼ੌਕ ਹੀ ਆ ਕੰਮ ਕਰਨ ਦਾ, ਇਹ ਗ- ਗਾਇਕੀ ਦਾ, ਗਾਣੇ ਦਾ, ਲਿਖਣ ਦਾ ਇਹ ਵੀ ਸ਼ੌਕ ਹੀ ਹੋ ਗਿਆ ਜੀ।
ਤਾਂ ਬਹੁਤ ਹੀ ਵਧੀਆ। ਹੁਣ ਜਿਵੇਂ ਅ, ਮਤਲਬ ਤੁਸੀਂ ਉਸ ਟਾਈਮ ਆਪਦਾ ਮਤਲਬ ਸ਼ੌਂਕ ਜਾਂ ਕਹਿ ਲਓ ਖੁਆਬ ਪੂਰੇ ਨਹੀਂ ਕਰ ਸਕੇ ਸੀ, ਪਰ ਹੁਣ ਤੁਸੀਂ ਤੁਹਾਡੇ ਗਾਣੇ ਆ ਰਹੇ ਆ, ਤੁਸੀਂ ਅੱਗੇ ਗਾਣੇ ਲਿਖ ਵੀ ਰਹੇ ਹੋ, ਤੁਹਾਡੇ ਗਾਣੇ ਬੜੇ ਆ ਵੀ ਰਹੇ ਨੇ, ਤੁਹਾਨੂੰ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ?
ਹੁਣ ਸਾਨੂੰ ਬਹੁਤ ਵਧੀਆ ਲੱਗਦਾ ਜੀ। ਹੁਣ ਅਸੀਂ ਲੋਕਾਂ ਦੇ ਵਿੱਚ ਵੀ ਰੂਬਰੂ ਹੁੰਦੇ ਹਾਂ, ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਦਾ ਵਾ। ਭਮਰਾ ਜੀ ਦੇ ਨਾਲ ਅਸੀਂ ਵਧੀਆ ਰਹਿੰਦੇ ਹੁਣ। ਹਾਂਜੀ।
ਸਰ, ਮੈਂ ਜਾਣਨਾ ਚਾਹਾਂਗੀ ਕਿ ਜਦੋਂ ਤੁਹਾਡੇ ਮਦਰ ਦੀ ਡੈਥ ਹੋਈ ਸੀ ਤਾਂ ਉਸ ਟਾਈਮ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਸੀ, ਕਿਉਂਕਿ ਤੁਸੀਂ ਉਸ ਟਾਈਮ ਤੁਹਾਡੀ ਏਜ ਬਹੁਤ ਛੋਟੀ ਹੋਏਗੀ, ਤਾਂ ਫਿਰ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਉਂਕਿ ਉਸ ਟਾਈਮ ਕੋਈ ਸੰਭਾਲਣ ਵਾਲਾ ਵੀ ਨਹੀਂ ਹੋਏਗਾ?
ਹਾਂਜੀ, ਉਦੋਂ ਮੈਂ ਪੰਦਰਾਂ ਸੋਲਾਂ ਸਾਲ ਦਾ ਸੀਗਾ। ਉਦੋਂ ਸਾਡੇ ਪਰਿਵਾਰ ਦੇ ਵਿੱਚ ਮੈਂ ਹੀ ਵੱਡਾ ਸੀਗਾ ਅਤੇ ਸਾਡੇ 'ਤੇ ਬਹੁਤ ਵੱਡੀ ਮੁਸੀਬਤ ਪੈ ਗਈ। ਇਸ ਕਰਕੇ ਅਸੀਂ ਉੱਧਰ ਨੂੰ ਤੁਰ ਨਹੀਂ ਸਕੇ, ਗਾਇਕੀ ਦੇ ਵਿੱਚ ਨਹੀਂ ਤੁਰ ਸਕੇ। ਸਾਡੇ ਜਿਹੜੇ ਸੁਪਨੇ ਸੀ ਉਹ ਸਾਰੇ ਉੱਥੇ ਦੱਬੇ ਰਹਿ ਗਏ। ਅਤੇ ਉਸ ਤੋਂ ਬਾਅਦ ਮੈਂ ਕੰਮ ਦੇ ਵਿੱਚ ਬਹੁਤ ਰੁੱਝਿਆ ਰਿਹਾ। ਕੰਮ ਦੇ ਵਿੱਚ ਮੈਨੂੰ ਇੰਨਾ ਕਿ ਰੁੱਝ ਗਿਆ ਕਿ ਮੈਂ ਇਕੱਲਾ ਹੀ ਪਰਿਵਾਰ ਦੇ ਵਿੱਚ ਵੱਡਾ ਸੀ ਅਤੇ ਸਾਰੀ ਜ਼ਿੰਮੇਵਾਰੀ ਮੈਨੂੰ ਚੱਕਣੀ ਪਈ। ਇਸ ਕਰਕੇ ਮੇਰੇ ਜਿਹੜੇ ਕੰਮ ਸੀਗੇ ਸਾਰੇ ਦੱਬੇ ਰਹਿ ਗਏ। ਹੁਣ ਸਾਨੂੰ ਕਿਸੇ ਡਾਇਰੈਕਟਰ ਨੇ ਵੀ, ਜਿਵੇਂ ਉਹ ਮੂਹਰੇ ਵੀ ਆਉਂਦੇ ਸੀ, ਸਾਨੂੰ ਉਹ ਨਹੀਂ ਸੀ ਮੂਹਰੇ ਆਉਣ ਦਿੰਦੇ, ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ ਸੀ ਇੰਨਾ। ਇਸ ਕਰਕੇ ਸਾਨੂੰ ਮੂਹਰੇ ਨਹੀਂ ਸੀ ਆਉਣ ਦਿੰਦੇ, ਤਾਂ ਕਿ ਅਸੀਂ ਇੱਥੇ ਥੱਲੇ ਦੇ ਥੱਲੇ ਹੀ ਰਹਿ ਗਏ। ਅਤੇ ਹੁਣ ਅਸੀਂ ਥੋੜ੍ਹਾ ਜਿਹਾ ਸਾਨੂੰ ਹੋਇਆ ਫੀਲ ਵੀ ਅਸੀਂ ਕੰਮ ਅੱਗੇ ਵਧੀਏ। ਮੈਸੇਜ ਮੇਰੀ ਉਹ ਵੀ ਘਰ ਵਾਲੇ ਮਰ ਗਏ, ਉਹਨਾਂ ਦੀ ਵੀ ਡੈਥ ਹੋ ਗਈ। ਉਹਨਾਂ ਦਾ ਵੀ ਬੜਾ ਸ਼ੌਕ ਸੀ ਉਹਨਾਂ ਨੂੰ ਵੀ ਮੂਹਰੇ ਅਸੀਂ ਜਾਈਏ, ਅੱਗੇ ਵਧੀਏ। ਇਸ ਕਰਕੇ ਅਤੇ ਹੁਣ ਸਾਡਾ ਭਮਰਾ ਜੀ ਨਾਲ ਅਸੀਂ ਥੋੜ੍ਹੇ ਜੁੜਨ ਲੱਗੇ ਨਾਲ, ਅਸੀਂ ਤੂੰਬਾ ਵੀ ਵਜਾਇਆ ਜ਼ਿੰਦਗੀ ਦਾ। ਹੋਰ ਵੀ ਕਈ ਸਾਡੇ ਸਰਪੰਚ ਸਾਹਿਬ ਨੇ ਇੱਕ ਸਾਧੂ ਸਿੰਘ ਦਲਸਾਦ, ਉਹ ਵੀ ਸਾਡੇ ਗੀਤ ਗੂਤ ਬਹੁਤ ਲਿਖਦੇ ਨੇ। ਉਹਨਾਂ ਨਾਲ ਵੀ ਮੈਂ ਜੁੜਿਆ ਰਹਿੰਦਾ ਵਾਂ, ਉਹ ਵੀ ਮੈਨੂੰ ਲੈ ਜਾਂਦੇ, ਸ਼ੌਕ ਆ ਉਹਨਾਂ ਨੂੰ ਵੀ ਬਹੁਤ ਵਧੀਆ। ਉਹ ਤਾਂ ਵੱਡੇ ਵੱਡੇ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਗੀਤ ਦਿੱਤੇ ਨੇ, ਮੈਨੂੰ ਵੀ ਨਾਲ ਲੈ ਜਾਂਦੇ ਨੇ, ਉਹ ਮੇਰੇ ਨਾਲ ਹੀ ਰਹਿੰਦੇ ਹਰ ਵਕਤ। ਹੁਣ ਵੀ ਉਹਨਾਂ ਨੂੰ ਅਸੀਂ ਜਾਣੀ ਉਹਨਾਂ ਦੇ ਕੋਲ ਟਾਈਮ ਨਹੀਂ ਸੀ, ਨਹੀਂ ਅਸੀਂ ਉਹਨਾਂ ਨੂੰ ਵੀ ਲੈ ਕੇ ਆਉਣਾ ਸੀ ਹੁਣ। ਹਾਂਜੀ।
ਤਾਂ ਬਹੁਤ ਹੀ ਵਧੀਆ ਸਰ, ਮਤਲਬ ਬਹੁਤ ਮਤਲਬ ਦੁੱਖ ਹੁੰਦਾ ਹੈ ਜਾਣ ਕੇ ਕਿ ਮਤਲਬ ਉਸ ਟਾਈਮ ਜਿਸ ਟਾਈਮ ਜਿਹੜਾ ਪਲ ਤੁਹਾਨੂੰ ਤੁਹਾਡੀ ਆਪਣੀ ਜਿਹੜਾ ਮਤਲਬ ਮੂਮੈਂਟ ਸੀ, ਜੇ ਉਸ ਟਾਈਮ ਤੁਹਾਡੀ ਮਦਰ ਹੁੰਦੀ, ਤੁਸੀਂ ਅੱਜ ਮਤਲਬ ਐਡੇ ਵਧੀਆ ਮੁਕਾਮ 'ਤੇ ਹੋ। ਜੇ ਉਹ ਹੁੰਦੇ ਤਾਂ ਕੋਈ ਗੱਲ ਹੋਰ ਹੋਣੀ ਸੀ। ਅੱਜ ਤੁਹਾਡੀ ਵਾਈਫ ਵੀ ਨਹੀਂ ਆ, ਹਨਾ?
ਹਾਂਜੀ, ਹੁਣ ਵਾਈਫ ਵੀ ਹੈ ਨਹੀਂ। ਹਾਂਜੀ।
ਹਾਂਜੀ ਹਾਂਜੀ ਤੇ ਮਤਲਬ ਅ, ਕਿੱਦਾਂ ਦਾ ਲੱਗਦਾ ਹੈ ਕਿ ਮਤਲਬ ਐਸ ਟਾਈਮ ਵਿੱਚ ਜਦੋਂ ਤੁਸੀਂ ਇੰਨੇ ਵਧੀਆ ਫੇਮਸ ਹੋ, ਲੋਕ ਤੁਹਾਡਾ ਨਾਮ ਜਾਣਦੇ ਆ, ਲੋਕ ਨਾਮ ਗੂੰਜਦਾ ਹੈ, ਤੇ ਜੇ ਉਹ ਨਾਲ ਹੁੰਦੇ ਗੱਲ ਕੋਈ ਹੋਰ ਹੋਣੀ ਸੀ, ਤਾਂ ਤੁਸੀਂ ਉਹਨਾਂ ਦੀ ਯਾਦ ਵਿੱਚ ਕੀ ਕਹਿਣਾ ਚਾਹੋਗੇ?
ਅਤੇ ਹਾਂਜੀ। ਅਸੀਂ ਜੀ ਯਾਦ 'ਚ ਕੀ ਕਹਿਣਾ ਜੀ, ਉਹ ਤਾਂ ਬਹੁਤ ਸਾਨੂੰ ਬਹੁਤ ਮੁਸੀਬਤ ਪਈ, ਬਹੁਤ ਔਖੇ ਹੋਏ ਅਸੀਂ, ਤਾਂ ਕਿ ਸਾਡਾ ਜਿਹੜਾ ਸੀਗਾ ਸਾਰਾ ਸਿਸਟਮ ਬੰਦ ਹੋ ਗਿਆ, ਸਾਨੂੰ ਨਵੇਂ ਸਿਰੇ ਤੋਂ ਚੱਕਣਾ ਪਿਆ ਸਾਰਾ ਕੁਛ। ਅਤੇ ਉਹਨਾਂ ਨੂੰ ਸ਼ੌਕ ਬੜੇ ਸੀ, ਮੇਰੀ ਮਾਤਾ ਨੂੰ ਬੜੇ ਸ਼ੌਕ ਸੀ, ਬੜੇ ਅੱਛੇ ਸੀ ਸੁਭਾਅ ਦੇ ਉਹ। ਇਸੇ ਤਰ੍ਹਾਂ ਹੀ ਮੇਰੀ ਵਾਈਫ ਸੀ ਜਿਹੜੀ, ਉਹ ਵੀ ਜਿਵੇਂ ਦੁਬਾਰਾ ਮੁੜ ਕੇ ਆ ਗਈ ਹੁੰਦੀ ਹੈ ਮੇਰੀ ਮਾਤਾ ਜੀ, ਇਸ ਤਰ੍ਹਾਂ ਦਾ ਹੀ ਉਹਦਾ ਸੀਗਾ। ਅਤੇ ਜਿਹੜੀ ਮੇਰੀ ਬੇਟੀ ਸੀ ਉਹ ਵੀ ਵਿਚਾਰੀ ਚਲੀ ਗਈ। ਸਾਨੂੰ ਤਾਂ ਇੰਨੀ ਮੁਸੀਬਤ ਪਈ ਕਿ ਮੈਂ ਪੂਰਾ ਹੀ ਦੱਬਿਆ ਗਿਆ ਵਿੱਚ ਕਬੀਲਦਾਰੀ ਦੇ, ਇਸ ਕਰਕੇ ਸਾਨੂੰ ਮੌਕਾ ਨਹੀਂ ਮਿਲਿਆ। ਹੁਣ ਚਲੋ ਅਸੀਂ ਉਹਨਾਂ ਨੂੰ ਭੁੱਲ ਵੀ ਜਾਂਦੇ ਹਾਂ ਕਈ ਵਾਰੀ, ਜਦੋਂ ਚੇਤੇ ਆਉਂਦੇ ਆ ਫਿਰ ਸਾਨੂੰ ਮੁਸੀਬਤ ਵੀ ਲੱਗਦੀ ਹੈ ਬਹੁਤ ਵੱਡੀ। ਅਤੇ ਇਸ ਕਰਕੇ ਹੁਣ ਅਸੀਂ ਥੋੜ੍ਹਾ ਥੋੜ੍ਹਾ ਅੱਗੇ ਵਧ ਕੇ ਹੋਰ ਵੀ ਗੀਤ ਲ ਮੂਹਰੇ ਅੱਗੇ ਲੈ ਕੇ ਆਵਾਂਗੇ।
ਤੇ ਸਰ, ਤੁਸੀਂ ਕਿਹੜੇ ਕਿਹੜੇ ਗਾਣੇ ਲਿਖੇ ਆ, ਪਲੀਜ਼ ਸਾਡੇ ਨਾਲ ਸ਼ੇਅਰ ਕਰੋਗੇ?
ਗਾਣੇ ਜੀ ਮੈਂ ਇੱਕ ਇਹੀ ਲਿਖਿਆ ਇਹਨਾਂ ਦਾ, ਮੇਰੇ ਤੋਂ ਤਾਂ ਹੁਣ ਕਹਿ ਵੀ ਨਹੀਂ ਹੁੰਦਾ, ਅਤੇ ਮੇਰੀ ਵਾਈਫ ਦੇ ਉੱਤੇ ਵੀ ਲਿਖਿਆ ਮੈਂ ਵੀ ਵਿਛੋੜੇ ਉੱਪਰ ਲਿਖਿਆ ਉਹਦਾ ਗਾਣਾ ਸਾਰਾ। ਮੈਂ ਤੁਰ ਗਏ ਸੱਜਣਾ ਪਿੱਛੇ ਇਕੱਲਾ ਰਹਿ ਗਿਆ, ਮੁੱਕ ਗਈਆਂ ਖੁਸ਼ੀਆਂ ਅਤੇ ਰੋਣਾ ਪੱਲੇ ਪੈ ਗਿਆ। ਇਸ ਤਰ੍ਹਾਂ ਦਾ ਮੈਂ ਇੱਕ ਇੱਕ ਲਿਖਿਆ ਸੀ। ਇੱਕ ਮੈਂ ਹੋਰ ਆਪਦੇ ਪਰਿਵਾਰ 'ਤੇ ਲਿਖਿਆ ਸੀਗਾ। ਪਰਿਵਾਰ ਜਿਵੇਂ ਬੇਟੇ ਅੱਜ ਕੱਲ੍ਹ ਦੇ ਜਵਾਕ ਨੇ, ਆਖੇ ਨਹੀਂ ਲੱਗਦੇ ਕਿਸੇ ਦੇ, ਨਾ ਵਹੁਟੀਆਂ ਆਖੇ ਲੱਗਦੀਆਂ ਨੇ। ਉਹ ਮੈਂ ਤੁਹਾਨੂੰ ਦੋ ਕੁ ਲਾਈਨਾਂ ਉਹ ਵੀ ਮੈਂ ਸੁਣਾ ਦਿੰਦਾ। ਉਹ ਮੈਂ ਲਿਖਿਆ ਸੀਗਾ ਵੀ ਮੈਨੂੰ ਯਾਦ ਕਰ ਲੈਣ ਮਾੜਾ ਜਿਹਾ। ਆਪਣੇ ਪਰਿਵਾਰ 'ਤੇ ਲਿਖਿਆ ਸੀ ਗਾਣਾ ਵੀ ਜਿਵੇਂ ਉਹ ਇੱਕ ਤਾਂ ਉਹਨੇ ਲਿਖਿਆ ਸੀ ਬੈਕ ਨਾਲ ਟਰਾਲੀ ਲਾਉਣੀ ਆਈ। ਮੈਂ ਕਿਹਾ ਵੀ ਉਹ ਕਾਹਦਾ ਪੁੱਤ ਬਾਪੂ ਦਾ ਜਿਹਨੇ ਬਾਪੂ ਦੀ ਘੂਰ ਨਾ ਝੱਲੀ। ਜੇ ਕੋਈ ਆਖੇ ਨਹੀਂ ਲੱਗਦਾ ਫਿਰ ਉਹ ਪੁੱਤ ਨੂੰ ਪੁੱਤ ਨਹੀਂ ਸਮਝਿਆ ਜਾਂਦਾ। ਸਾਨੂੰ ਅੱਗੇ ਜਿਹੜੇ ਮਾਂ ਬਾਪ ਸੀ ਸਾਡੇ, ਉਹ ਸਾਨੂੰ ਗਾਲਾਂ ਵੀ ਕੱਢਦੇ ਸੀ, ਛਿੱਤਰ ਵੀ ਮਾਰ ਲੈਂਦੇ ਸੀ। ਹੁਣ ਜੇ ਆਪਾਂ ਕਿਸੇ ਨੂੰ ਕਹਿੰਦੇ ਹਾਂ ਤਾਂ ਉਹ ਕਹਿੰਦਾ ਵੀ ਮੈਂ ਤੇਰਾ ਬਾਪੂ ਹਾਂ, ਤੂੰ ਨਹੀਂ ਮੇਰਾ ਬਾਪੂ। ਉਸ 'ਤੇ ਮੈਂ ਲਿਖਿਆ ਸੀ ਵੀ ਉਹ ਕਾਹਦਾ ਪੁੱਤ ਬਾਪੂ ਦਾ ਜਿਹਨੇ ਬਾਪੂ ਦੀ ਗਾਲ ਨਾ ਝੱਲੀ। ਅਤੇ ਵਹੁਟੀਆਂ ਜਿਹੜੀਆਂ ਉਹ 'ਤੇ ਲਿਖਿਆ ਸੀ, ਉਹ ਉਹ ਕਾਹਦਾ ਪੁੱਤ ਬਾਪੂ ਦਾ ਜਿਹਨੇ ਬਾਪੂ ਦੀ ਘੂਰ ਨਾ ਝੱਲੀ, ਮੱਝ ਰੱਖੀ ਨਾ ਅਤੇ ਪੱਠਾ ਕੋਈ ਪਾਇਆ ਨਾ, ਰੋਟੀ ਮੱਕੀ ਦੀ ਅਤੇ ਚੁੱਲ੍ਹੇ ਝੋਕਾ ਲਾਇਆ ਨਾ। ਨਾ ਕਿਸੇ ਨੂੰ ਰੋਟੀ ਲਾਉਣੀ ਆਉਂਦੀ ਹੈ, ਨਾ ਕਿਸੇ ਨੂੰ ਚੁੱਲ੍ਹੇ ਝੋਕਾ ਲਾਉਣਾ ਆਉਂਦਾ। ਇਸ ਲਈ ਇਸ ਲਾਈਨ 'ਤੇ ਲਿਖਿਆ ਸੀ ਦੋ ਤਿੰਨ ਲਾਈਨਾਂ ਇਹ, ਮੱਝ ਰੱਖੀ ਨਾ ਅਤੇ ਪੱਠਾ ਕੋਈ ਪਾਇਆ ਨਾ, ਰੋਟੀ ਮੱਕੀ ਦੀ ਅਤੇ ਚੁੱਲ੍ਹੇ ਝੋਕਾ ਲਾਇਆ ਨਾ, ਅਤੇ ਉਹ ਕਾਹਦਾ ਪੁੱਤ ਬਾਪੂ ਦਾ ਜਿਹਨੇ ਬਾਪੂ ਦੀ ਘੂਰ ਨਾ ਝੱਲੀ।
ਤੇ ਸਰ, ਜਿਸ ਤਰ੍ਹਾਂ ਮਤਲਬ ਕੋਈ ਵੀ ਅਮ, ਜਿੱਦਾਂ ਮੈਂ ਹਰੇਕ ਵਾਰ ਕਹਿੰਦੀ ਹੁੰਦੀ ਹਾਂ ਕਿ ਕੋਈ ਵੀ ਮਤਲਬ ਆਪਾਂ ਗਾਣਾ ਲਿਖ ਰਹੇ ਹਾਂ, ਉਹਦੇ ਪਿੱਛੇ ਮਤਲਬ ਆਪਣੀ ਕੋਈ ਯਾਦ ਜੁੜੀ ਹੁੰਦੀ ਹੈ, ਜਿਵੇਂ ਤੁਸੀਂ ਦੱਸਿਆ, ਤੇ ਕੋਈ ਮੈਸੇਜ ਹੁੰਦਾ ਹੈ, ਠੀਕ ਆ, ਆਪਾਂ- ਜਾਂ ਤਾਂ ਆਪਣੀ ਕੋਈ ਯਾਦ ਜੁੜੀ ਹੁੰਦੀ ਜਾਂ ਫਿਰ ਆਪਾਂ ਗਾਣੇ ਰਾਹੀਂ ਕਿਸੇ ਨੂੰ ਮੈਸੇਜ ਦੇਣਾ ਹੁੰਦਾ ਹੈ।
ਹਾਂਜੀ ਹਾਂਜੀ। ਮੈਸੇਜ ਦੇਣਾ ਹੁੰਦਾ ਜੀ।
ਤੇ ਜਿਵੇਂ ਤੁਸੀਂ ਦੱਸਿਆ, ਤੁਸੀਂ ਦੋ ਗਾਣੇ ਦਾ ਉਹਨਾਂ ਦੀ ਕੰਡੀਸ਼ਨ ਦੱਸਤੀ ਕਿ ਤੁਸੀਂ ਜਿਵੇਂ ਇੱਕ ਵਾਈਫ ਦੀ ਡੈਥ ਹੋਈ ਤੇ ਤੁਸੀਂ ਉਹਨਾਂ ਦੇ ਵਿਛੋੜੇ 'ਚ, ਤੇ ਇੱਕ ਤੁਸੀਂ ਆਪਣੇ ਬੇਟਿਆਂ ਲਈ, ਆਪਣੀ ਅ, ਅੱਜ ਦੀ ਜਨਰੇਸ਼ਨ ਲਈ ਗਾਣਾ ਗਾਇਆ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਤੁਸੀਂ ਕਿੱਦਾਂ ਦੇ ਗਾਣੇ ਲਿਖਦੇ ਹੋ ਤੇ ਉਹਨਾਂ ਦਾ ਕੀ ਅੱਗੇ ਮਤਲਬ ਕੀ ਯਾਦ ਹੁੰਦੀ ਆ ਜਾਂ ਫਿਰ ਕੀ ਉਨ- ਤੁਹਾਡਾ ਨਾਲ ਉਹਨਾਂ ਕੋਈ ਕਨੈਕਸ਼ਨ ਜੁੜਿਆ ਹੁੰਦਾ ਹੈ?
ਕਨੈਕਸ਼ਨ ਜੀ ਜਿਵੇਂ ਹੁਣ ਆਪਾਂ ਤੁਰੇ ਫਿਰਦੇ ਹਾਂ, ਇਸ ਤਰ੍ਹਾਂ ਦੀ ਕੋਈ ਲਾਈਨ ਮਿਲ ਜਾਂਦੀ ਆਪਾਂ ਨੂੰ, ਅਤੇ ਪਿੰਡਾਂ 'ਚੋਂ ਮਿਲ ਗਈ, ਕੋਈ ਸ਼ਹਿਰਾਂ 'ਚੋਂ ਮਿਲ ਗਈ, ਕੋਈ ਮੁੰਡੇ ਕੁੜੀਆਂ 'ਚੋਂ ਮਿਲ ਗਈ। ਇਸ ਤਰ੍ਹਾਂ ਦੀਆਂ ਲਾਈਨਾਂ ਜਦੋਂ ਮਿਲ ਜਾਂਦੀਆਂ ਤਾਂ ਉਹਨੂੰ ਇਕੱਠੇ ਕਰਕੇ ਜੋੜ ਕੇ ਉਹਨਾਂ ਦੀ ਗਾਇਕੀ ਬਣ ਜਾਂਦੀ ਹੈ। ਹਾਂਜੀ।
ਤੇ ਸਰ, ਹੋਰ ਤੁਸੀਂ ਕਿਹੜੇ ਕਿਹੜੇ ਗਾਣੇ ਲਿਖ ਰਹੇ ਹੋ?
ਗਾਣੇ ਜੀ ਹੋਰ ਹੁਣ ਦੇਖ ਕੇ ਲਿਖਾਂਗੇ, ਹੁਣ ਕਈ ਵਾਰੀ ਟਾਈਮ ਵੀ ਨਹੀਂ ਲੱਗਦਾ ਕੋਈ ਕੰਮ ਦੇ ਵਿੱਚ, ਅਤੇ ਜਦੋਂ ਟਾਈਮ ਲੱਗਦਾ ਕਈ ਵਾਰੀ ਰਾਤ ਨੂੰ ਵੀ ਲਿਖਣ ਲੱਗ ਜਾਂਦੇ ਬਹਿ ਕੇ। ਹਾਂਜੀ।
ਤੇ ਸਰ, ਤੁਸੀਂ ਕਿੱਦਾਂ ਦੀ ਗਾਇਕੀ ਨੂੰ ਮਤਲਬ ਉਤਸ਼ਾਹ ਦਿੰਦੇ ਹੋ ਕਿ ਆਪਣੀ ਇੱਦਾਂ ਦੀ ਗਾਇਕੀ ਹੋਣੀ ਚਾਹੀਦੀ ਆ?
ਗਾਇਕੀ ਅਸੀਂ ਕਹਿੰਦੇ ਵੀ ਸੱਭਿਆਚਾਰ ਆਪਣਾ ਬਣਿਆ ਰਹੇ। ਜਿਹੜੀ ਹੁਣ ਅੱਜ ਕੱਲ੍ਹ ਦੀ ਗਾਇਕੀ ਤਾਂ ਤੁਹਾਨੂੰ ਪਤਾ ਹੀ ਆ ਕਿਹੋ ਜਿਹੀ ਆ। ਅਸੀਂ ਤਾਂ ਕਹਿੰਦੇ ਵੀ ਜਿਹੜਾ ਸੱਭਿਆਚਾਰ ਆ ਸਾਡਾ ਪੰਜਾਬ ਦਾ ਸੱਭਿਆਚਾਰ ਜੁੜਿਆ ਰਹੇ, ਗਾਇਕੀ ਵਧੀਆ ਹੋਵੇ, ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਇਕੱਠੇ, ਤਾਂ ਹੀ ਆ। ਜੇ ਹੁਣ ਆਪਾਂ ਸੁਣ ਹੀ ਨਹੀਂ ਸਕਦੇ, ਉਹਦੀ ਗਾਇਕੀ ਦਾ ਵੀ ਕੀ ਫਾਇਦਾ। ਬੇਟੀ ਬੈਠੀ ਆ, ਸਾਡਾ ਪ- ਪਰਿਵਾਰ ਬੈਠਾ, ਸਾਡੀ ਨੂੰਹ ਬੈਠੀ ਆ। ਅਸੀਂ ਤਾਂ ਕਹਿੰਦੇ ਵੀ ਗਾਇਕੀ ਇਹੀ ਜਿਹੀ ਵਧੀਆ ਹੋਵੇ, ਸਾਰੇ ਪਰਿਵਾਰ ਬਹਿ ਕੇ ਸੁਣੇ। ਹਾਂਜੀ।
ਤਾਂ ਅਸੀਂ ਜੀ ਤੁਹਾਡੀ ਅੱਜ ਇੱਕ ਬੜੇ ਹੀ ਪਿਆਰੇ ਰਾਈਟਰ ਨਾਲ ਗੱਲਬਾਤ ਕਰਵਾਈ ਤੇ ਜਿਨ੍ਹਾਂ ਦੀ ਮਤਲਬ ਤੁਹਾਨੂੰ ਜਿਨ੍ਹਾਂ ਦੀ ਅਸੀਂ ਸਟੋਰੀ ਦੱਸੀ ਕਿ ਉਹਨਾਂ ਨੇ ਬੜੀ ਛੋਟੀ ਏਜ ਵਿੱਚ ਬੜੇ ਹੀ ਜ਼ਿਆਦਾ ਦੁੱਖ ਝੱਲੇ ਤੇ ਜਿਨ੍ਹਾਂ ਦੀ ਮਤਲਬ ਦੁੱਖਾਂ ਦੇ ਕਾਰਨ ਉਹਨਾਂ ਨੇ ਆਪਣੇ ਜਿਹੜੇ ਸ਼ੌਂਕ ਸੀ ਜਾਂ ਕਹਿ ਲਓ ਆਪਣੇ ਚਾਅ ਸੀ, ਉਹਨਾਂ ਨੂੰ ਦਬਾ ਦਿੱਤਾ ਸੀ ਕੁਝ ਸਮੇਂ ਲਈ। ਪਰ ਸਮਾਂ ਕਹਿੰਦੇ ਹੁੰਦੇ ਆ ਨਾਲ ਚੱਲਦਾ ਏ, ਜੇ ਅੱਜ ਮਾੜਾ ਹੈ ਤਾਂ ਕੱਲ੍ਹ ਚੰਗਾ ਵੀ ਹੈ। ਤਾਂ ਜਿਸ ਤਰ੍ਹਾਂ ਇਹਨਾਂ ਦਾ ਵੀ ਪਰਮਾਤਮਾ ਨੇ ਬਹੁਤ ਸਾਥ ਦਿੱਤਾ। ਇਹਨਾਂ ਦਾ ਸ਼ੌਂਕ ਸੀ, ਭਾਵੇਂ ਇਹਨਾਂ ਦਾ ਬਹੁਤ ਟਾਈਮ ਬਾਅਦ ਕਹਿ ਲਓ ਜਾਂ ਬੜੇ ਵਕਤ ਬੀਤਣ ਤੋਂ ਬਾਅਦ ਉਹ ਸ਼ੌਂਕ ਪੂਰਾ ਹੋਇਆ, ਪਰ ਇਹਨਾਂ ਦਾ ਉਹ ਸ਼ੌਂਕ ਇਹਨਾਂ ਨੇ ਮਤਲਬ ਜੋ ਦਿਲ ਦੀ ਇੱਛਾ ਸੀ ਇਹਨਾਂ ਨੇ ਉਹ ਪੂਰੀ ਕੀਤੀ ਹੈ। ਤੇ ਉਹਨਾਂ ਉਹ- ਇਸ ਮਿਹਨਤ ਦੇ ਪਿੱਛੇ, ਇਸ ਸ਼ੌਂਕ ਦੇ ਪਿੱਛੇ ਇਹਨਾਂ ਦੀ ਮਿਹਨਤ ਸੀ। ਤੇ ਇੱਦਾਂ ਤੁਸੀਂ ਜਿਸ ਤਰ੍ਹਾਂ ਸੁਣਿਆ ਹੀ ਕਿ ਸਿਰਫ ਪੰਦਰਾਂ ਸੋਲਾਂ ਸਾਲ ਦੀ ਏਜ ਵਿੱਚ ਇਹਨਾਂ ਨੇ ਜਿਹੜਾ ਦੁੱਖ ਸੀ ਉਹਨੂੰ ਮਤਲਬ ਦੁੱਖ ਝੱਲਣੇ ਸ਼ੁਰੂ ਕਰ ਦਿੱਤੇ ਸੀ ਤੇ ਅੱਜ ਦੀ ਏਜ ਤੱਕ ਚਲੋ ਪਰਮਾਤਮਾ ਨੇ ਇਹਨਾਂ ਨੂੰ ਬਹੁਤ ਵਧੀਆ ਪਰਿਵਾਰ ਬਖਸ਼ਿਆ। ਬਾਅਦ 'ਚ ਇਹਨਾਂ ਦੇ ਵਾਈਫ ਨਹੀਂ ਰਹੇ, ਉਸ ਤੋਂ ਬਾਅਦ ਇਹਨਾਂ ਦੀ ਬੇਟੀ ਦੀ ਵੀ ਡੈਥ ਹੋ ਗਈ। ਤਾਂ ਅਸੀਂ ਇਹਨਾਂ ਦੀਆਂ ਗੱਲਾਂ ਸੁਣੀਆਂ, ਸਾਡਾ ਬ- ਮਨ ਬਹੁਤ ਉਦਾਸ ਹੋਇਆ, ਬੜਾ ਦੁਖੀ ਹੋਇਆ ਕਿ ਇਹਨਾਂ ਤੇ ਇੰਨਾ ਕੁਝ ਵਾਪਰਿਆ। ਉਸ ਦੇ ਬਾਵਜੂਦ ਵੀ ਇਹਨਾਂ ਨੇ ਹੌਸਲਾ ਨਹੀਂ ਸੀ ਛੱਡਿਆ ਤੇ ਆਪਣੀ ਮਿਹਨਤ ਨੂੰ ਜਾਰੀ ਰੱਖਿਆ ਤੇ ਅੱਜ ਇਸ ਮੁਕਾਮ ਤੇ ਨੇ ਕਿ ਅੱਜ ਇਹਨਾਂ ਦੁਆਰਾ ਗਾਣੇ ਲਿਖੇ ਜਾਂਦੇ ਹਨ ਤੇ ਜਿਹੜੇ ਸਾਡੇ ਪੰਜਾਬੀ ਸਿੰਗਰ ਆ ਉਹਨਾਂ ਦੁਆਰਾ ਗਾਏ ਜਾਂਦੇ ਹਨ ਤੇ ਬ ਇਹਨਾਂ ਦੁਆਰਾ ਜਿਹੜੇ ਇਹਨਾਂ ਦੇ ਗਾਣਿਆਂ ਵਿੱਚ ਬੜਾ ਹੀ ਪਿਆਰਾ ਮੈਸੇਜ ਦਿੱਤਾ ਜਾਂਦਾ ਹੈ। ਇੱਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ J S D Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।